ਜੀਰਾ ਤੋਂ ਵਿਧਾਇਕ ਕੁਲਬੀਰ ਸਿੰਘ ਜੀਰਾ ਵੱਲੋਂ ਫ਼ਿਰੋਜ਼ਪੁਰ ਦੇ ਆਈ.ਜੀ. ਮੁਖਵਿੰਦਰ ਛੀਨਾ ਤੇ ਲਗਾਏ ਗਏ ਵੱਡੇ ਇਲਜ਼ਾਮਾਂ ਤੋਂ ਛੀਨਾ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਇਸ ਲੜੀ 'ਚ ਹੁਣ ਆਮ ਲੋਕ ਤੇ ਕਾਂਗਰਸੀ ਵਰਕਰ ਵੀ ਆਈ.ਜੀ. ਖਿਲਾਫ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ। ਇਹਨਾਂ ਲੋਕਾਂ ਦਾ ਇਲਜ਼ਾਮ ਹੈ ਕਿ ਆਈ.ਜੀ. ਛੀਨਾ ਤੇ ਉਸ ਦੇ ਰਿਸ਼ਤੇਦਾਰਾਂ ਨੇ ਉਹਨਾਂ ਨਾਲ ਸ਼ਰੇਆਮ ਧੱਕਾ ਕੀਤਾ ਹੈ।
ਅਸੀਂ ਅੱਜ ਕੁਲਬੀਰ ਸਿੰਘ ਜੀਰਾ ਸਾਹਿਬ ਨੇ ਜੋ ਸਾਡਾ ਮੁੱਦਾ ਉਸ ਦਿਨ 12 ਤਰੀਕ ਨੂੰ ਉਠਾਇਆ, ਸਾਨੂੰ ਸਾਰੇ ਹਲਕੇ ਨੂੰ ਕੀ ਕਾਂਗਰਸ ਪਾਰਟੀ ਦੇ ਸਾਰੇ ਵਰਕਰਾਂ ਨੇ, ਮੈਂ ਯੂਥ ਕਾਂਗਰਸ ਦਾ ਇਲੈਕਟਡ ਪ੍ਰੈਜ਼ੀਡੈਂਟ ਵੀ ਰਿਹਾ ਹਲਕਾ ਮਲੋਟ ਤੋਂ, ਔਰ ਇੰਨੇ ਲੋਕਾਂ ਦੇ ਫੋਨ ਆਏ ਵੀ ਇਹਨਾਂ ਨੇ ਲੜਾਈ ਲੜੀ ਵਰਕਰ ਦੀ। ਮੈਂ 30 ਤਰੀਕ ਤੋਂ ਹਸਪਤਾਲਾਂ ਦੇ ਵਿੱਚ ਫੱਟੜ ਪਿਆ। ਮੈਨੂੰ ਆਈ.ਜੀ. ਮੁਖਵਿੰਦਰ ਸਿੰਘ ਛੀਨਾ ਜੋ ਫਿਰੋਜ਼ਪੁਰ ਹੈ, ਉਹਨਾਂ ਦਾ ਬੇਟੇ ਦੀ ਨਜ਼ਦੀਕੀ ਰਿਸ਼ਤੇਦਾਰੀ ਹੈ ਮੇਰੇ ਪਿੰਡ ਲੱਖੇਵਾਲੀ, ਔਰ ਉਹਦੇ ਨਾਨਕੇ ਸਹੁਰੇ ਨੇ ਬੇਟੇ ਦੇ। ਉਹ ਜਦੋਂ ਤੋਂ ਰਿਸ਼ਤੇਦਾਰੀਆਂ ਪਈਆਂ ਆਪਦੇ ਰਿਸ਼ਤੇਦਾਰਾਂ ਤੋਂ, ਮਤਲਬ ਰਿਸ਼ਤੇਦਾਰ ਉਹਦੇ ਤੋਂ ਆਪਦੇ ਸਾਡੇ ਤੇ ਦਬਾਅ ਪਾ ਕੇ ਸਾਨੂੰ ਕਹਿੰਦੇ ਆ ਰਾਜਨੀਤੀ ਤੋਂ ਪਾਸੇ ਹੋ ਜਾਓ, ਇਹ ਤਾਂ ਸਾਡੇ ਰਿਸ਼ਤੇਦਾਰ ਰਾਜਨੀਤੀ ਕਰਨਗੇ। ਫਿਰ ਜੋ ਸਾਡੇ ਪਿੰਡ ਦੇ ਜਾਂ ਇਹਨਾਂ ਨੇ ਕੋਈ ਆਪਦੇ ਬਾਹਰੋਂ ਬੰਦੇ ਛੱਡੇ ਜਿਹੜੇ ਕ੍ਰਿਮੀਨਲ ਲੋਕ ਨੇ, ਜਿਹੜੇ 302 307 ਦੇ ਪਰਚਿਆਂ 'ਚ ਹੈ, ਇਹਨਾਂ ਦਾ ਰਿਸ਼ਤੇਦਾਰ ਆਈ.ਜੀ. ਸਾਹਿਬ ਦਾ ਉਹਨਾਂ ਨੂੰ ਆਪਦੇ ਨਾਲ ਰੱਖਦਾ ਔਰ ਉਹਨਾਂ ਤੋਂ ਜਿਹੜੇ ਧੰਦੇ ਗੈਰ ਦੇ ਫਿਰੋਜ਼ਪੁਰ ਦੇ ਵਿੱਚ ਸੁਣ ਰਹੇ ਆ ਵੀ ਉਹ ਤੋਂ ਕਰਾਇਆ, ਉਹ ਆਪਦੇ ਰਿਸ਼ਤੇਦਾਰਾਂ ਤੋਂ ਵੀ ਉਸ ਜਿਹੇ ਬੰਦੇ ਨਾਲ ਰੱਖ ਕੇ ਉਹਨਾਂ ਤੋਂ ਵੀ ਨਸ਼ਿਆਂ ਦੇ ਪੂਰਾ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ਿਆਂ ਦੇ ਵਿੱਚ ਉਹ ਲਿਪਤ ਕਰਵਾਉਂਦੇ ਹੋਣਗੇ, ਬਲੈਕਮੇਲਾਂ ਕਰਵਾਉਂਦੇ ਹੋਣਗੇ। ਉਹ ਬਹੁਤ ਧਨਾੜ ਲੋਕ ਨੇ, ਉਹਨਾਂ ਨੂੰ ਹੋਰ ਅਮੀਰ ਬਣਦੀ। ਅਸੀਂ ਆਮ ਜ਼ਿਮੀਂਦਾਰ ਦਾ, ਛੋਟੇ ਜ਼ਿਮੀਂਦਾਰ ਦਾ ਬੇਟਾ, ਕਿਸਾਨ ਦਾ, ਮੇਰਾ ਬਾਪ ਖੇਤੀ ਕਰਦਾ, ਮੈਂ ਆਪ ਖੁਦ, ਅਸੀਂ ਸਭ ਖੇਤੀ ਕਰਨ ਵਾਲੇ ਹਾਂ ਔਰ ਲੋਕਾਂ ਦੀ ਲੜਾਈ ਲੜ ਕੇ ਇੱਥੋਂ ਤੱਕ ਆਏ ਹਾਂ। ਪਿੰਡ ਦਾ ਮੈਂਬਰ ਪੰਚਾਇਤ ਰਿਹਾ ਛੋਟੀ ਉਮਰ ਦੇ ਵਿੱਚ, ਪਰ ਉਹਨਾਂ ਬੰਦਿਆਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਸਾਨੂੰ ਲੋਕ ਪਿਆਰ ਕਰਦੇ ਆ, ਲੋਕਾਂ ਨੇ ਜਿਤਾਇਆ, ਲੋਕਾਂ ਨੇ ਸਰਪੰਚ ਬਣਾਇਆ, ਸਾਡੇ ਸਰਪੰਚ ਖੜੇ ਨੇ, ਪਰ ਆਹ ਮੇਰੇ ਜੋ ਹਾਲਾਤ ਕੀਤੇ, ਮੇਰੇ ਸਿਰ ਤੇ ਰਾਤ ਨੂੰ ਸੱਟਾਂ ਆਈ.ਜੀ. ਸਾਹਿਬ ਨੇ ਦੇ ਉਹਨਾਂ ਨੇ ਬੰਦੇ ਭੇਜੇ, ਇੰਨੇ ਬੰਦੇ ਸਾਡੇ ਪਿੰਡ ਕਦੇ ਆ ਨਹੀਂ ਸਕੇ, ਇੰਨੀਆਂ ਚੋਣਾਂ ਹੋਈਆਂ। ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨਾਂ ਦੌਰਾਨ ਮੇਰੇ ਲੜਾਈ ਕਰਵਾਈ, ਲੜਾਈ ਕਰਵਾ ਕੇ ਉਸ ਤੋਂ ਬਾਅਦ ਮੁੜ ਕੇ ਰੀਪੋਲਿੰਗ ਕਰਵਾਈ, ਰੀਪੋਲਿੰਗ ਦੇ ਵਿੱਚ ਫੇਰ ਜਿੱਤ ਕੇ ਆਏ ਆ। ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੇ। ਆਮ ਘਰਾਂ ਦੇ ਨੌਜਵਾਨ ਜਾਂ ਸਾਰੇ ਆ ਗਰੀਬ ਭਾਈਚਾਰੇ ਦੇ ਲੋਕ ਖੜੇ ਆ, ਇਹ ਕਿਉਂ ਅੱਗੇ ਰਾਜਨੀਤੀ ਚ ਆ ਰਹੇ? ਇਹਨਾਂ ਦੇ ਰਿਸ਼ਤੇਦਾਰਾਂ ਨੂੰ ਘਰੇ ਆ ਕੇ ਕਿਉਂ ਨਹੀਂ ਲੋਕ ਬਣਾਉਂਦੇ? ਕਿਉਂ ਇਹਨਾਂ ਦੇ ਸਾਹਮਣੇ ਅੱਖ ਚੁੱਕਦੇ ਆ? ਉਹਨਾਂ ਦੇ ਰਿਸ਼ਤੇਦਾਰਾਂ ਦੇ ਆਈ.ਜੀ. ਜੋ ਛੀਨਾ ਸਾਹਿਬ ਕਰਾ ਰਿਹਾ ਪੰਜਾਬ ਦੇ ਵਿੱਚ, ਮੈਂ ਤਾਂ ਇੱਕ ਗੱਲ ਸਮਝੂੰਗਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇੱਕ ਜੀਰਾ ਪਰਿਵਾਰ ਦਾ ਧੰਨਵਾਦ ਕਰਦਾ। ਆਈ.ਜੀ. ਮੁਖਵਿੰਦਰ ਸਿੰਘ ਛੀਨਾ ਕਾਂਗਰਸ ਪਾਰਟੀ ਦੇ ਵਰਕਰਾਂ ਲਈ ਇੱਕ ਸੁਪਾਰੀ ਕਿੱਲਰ ਸਾਬਤ ਹੋ ਰਿਹਾ। ਕਾਂਗਰਸ ਪਾਰਟੀ ਦੀ ਸਰਕਾਰ 10 ਸਾਲ ਵਰਕ ਕਰਕੇ ਆਏ ਹਾਂ ਅਸੀਂ, ਮਿਹਨਤ ਕੀਤੀ ਆ ਕਾਂਗਰਸ ਪਾਰਟੀ ਲਈ 10 ਸਾਲ, ਔਰ 10 ਸਾਲ ਮਿਹਨਤ ਕਰਨ ਤੋਂ ਬਾਅਦ ਸਰਕਾਰ ਆਈ ਹੈ। ਆਈ.ਜੀ. ਮੁਖਵਿੰਦਰ ਸਿੰਘ ਛੀਨੇ ਵਰਗੇ ਲਾ ਕੇ ਕਾਂਗਰਸ ਪਾਰਟੀ ਦੇ ਵਰਕਰਾਂ ਦੀਆਂ ਸੁਪਾਰੀਆਂ ਲੈ ਰਹੇ ਆ। ਦੇਖੋ, ਮੈਂ ਤਾਂ ਉਹਦਾ ਨਾਮ ਕਹੂੰਗਾ ਆਈ.ਜੀ. ਸੁਪਾਰੀ, ਆਈ.ਜੀ. ਛੀਨਾ ਨੇ ਸੁਪਾਰੀ ਕਿੱਲਰ। ਔਰ ਰਾਤ ਲੋਹੜੀ ਦਾ ਦਿਨ ਹੈ, ਪੂਰੇ ਲਾਮ ਲਸ਼ਕਰ ਦੇ ਨਾਲ ਫਿਰ ਰਾਤ ਮੇਰੇ ਪਿੰਡ ਲੱਖੇ ਵਾਲੀ ਆ ਕੇ ਸਾਰੇ ਪਿੰਡ ਦਾ ਰਾਊਂਡ ਲਾਇਆ, 30-35 ਗੱਡੀਆਂ ਨੂੰ ਨਾਲ ਲੈ ਕੇ ਆ ਕੇ ਉਹ ਡਰਾਉਂਦੇ ਆ ਉੱਥੇ, ਕਹਿੰਦੇ ਵੀ ਆਈ.ਜੀ. ਆ ਗਏ, ਇਹਨਾਂ ਦੇ ਰਿਸ਼ਤੇਦਾਰ ਸਾਰੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰੇ ਜਾ ਕੇ ਮਾਫੀ ਮੰਗੋ, ਜੋ ਕਹਿਣਗੇ ਉਹ ਕਰਨਗੇ। SHO ਸਾਹਿਬ ਸਕੋਰ ਕਰਦੇ। ਸਾਡੀ ਜ਼ੋਨ ਦਾ ਆਈ.ਜੀ. ਵੀ ਨਹੀਂ ਹੈ, ਸਾਨੂੰ ਬਠਿੰਡਾ ਜ਼ੋਨ ਲੱਗਦੇ ਆ, ਸਾਡੇ ਫਰੂਕੀ ਸਾਹਿਬ ਆਈ.ਜੀ. ਨੇ। ਦੇਖੋ, ਦੇਖ ਕੇ ਹੈਰਾਨ ਹੈ, ਇਹੋ ਜਿਹਾ ਪੁਲਿਸ ਦਾ ਗੁੰਡਾ ਰਾਜ ਜੋ ਆਈ.ਜੀ. ਦਿਖਾ ਰਿਹਾ, ਇਹ ਫਿਲਮਾਂ 'ਚ ਦੇਖਦੇ ਰਹੇ ਹਾਂ ਨਿੱਕੇ ਹੁੰਦੇ ਬਿਹਾਰ ਦੇ ਵਿੱਚ, ਜੋ ਇੱਥੇ ਦਿਖਾਇਆ।
ਮੇਰਾ ਬੇਟਾ ਸਾਲ ਹੋ ਗਿਆ ਜੀ ਚਲਾ ਗਿਆ ਘਰੋਂ ਜੀ, ਸਾਲ ਹੋ ਗਿਆ, ਕੋਈ ਪਤਾ ਨਹੀਂ ਲੱਗਿਆ ਜੀ। ਅੱਜ MLA Sahib ji ਨੇ ਮੇਰੀ ਮਦਦ ਕੀਤੀ ਹੈ, ਮੈਨੂੰ ਉਮੀਦ ਜਾਗੀ ਹੈ ਲਈ ਵੀ ਹੁਣ ਮੇਰਾ ਪਤਾ ਲੱਗ ਜੂ ਬੱਚੇ ਦਾ।
ਮੈਨੂੰ ਕੋਈ ਕਿਸੇ ਤੋਂ ਉਮੀਦ ਨਹੀਂ ਸੀ, ਮੈਂ ਤਾਂ ਬਹੁਤ ਔਖਾ ਹੈ ਜੀ, ਗਰੀਬ ਬੰਦਾ ਜੀ, ਮੇਰੀ ਕਿਸੇ ਨੇ ਬਾਂਹ ਨਹੀਂ ਫੜੀ ਜੀ। ਅੱਜ ਮੈਨੂੰ ਇਹਨਾਂ 'ਤੇ ਉਮੀਦ ਆ, ਬੜਾ ਮਨ ਖੁਸ਼ ਹੋਇਆ ਅੱਜ ਇਹਨਾਂ ਨੇ ਮੇਰੀ ਬਾਂਹ ਫੜੀ ਹੈ।
ਇਸ ਮੌਕੇ ਵਿਧਾਇਕ ਕੁਲਬੀਰ ਜੀਰਾ ਨੇ ਕੀ ਕਿਹਾ, ਉਹ ਵੀ ਸੁਣੋ।
ਤਾਂ ਮੈਂ ਅੱਜ ਡੀਜੀਪੀ ਸਾਹਿਬ ਨੂੰ ਮਿਲਿਆ। ਟੋਟਲ 29 ਦੇ ਕਰੀਬ ਜਿਹੜੀਆਂ ਦਰਖਾਸਤਾਂ ਨੇ, ਉਹ 29 ਦੇ ਕਰੀਬ ਦਰਖਾਸਤਾਂ ਜਿਹੜੀਆਂ FIRਾਂ ਜਿਹੜੀਆਂ ਲੋਕਾਂ ਤੇ ਨਜਾਇਜ਼, ਜਿਹੜੀਆਂ ਕੋਈ ਇਹਨਾਂ ਤੇ ਪਰਚੇ ਹੋਏ ਸੀ ਜਿਹੜੇ ਕੈਂਸਲ ਕੀਤੇ ਗਏ, ਉਹ ਸਾਰੀਆਂ ਲੈ ਕੇ ਮੈਂ ਸਾਰੇ ਲੋਕਾਂ ਨੂੰ ਲੈ ਕੇ ਮੈਂ ਮਿਲਿਆ ਵਾਂ। ਔਰ ਉਹਦੇ ਵਿੱਚ ਪੰਜਾਬ ਤੋਂ ਜਿੱਥੋਂ ਜਿੱਥੋਂ ਲੋਕਾਂ ਨੂੰ ਜਦੋਂ ਪਤਾ ਲੱਗਾ ਕਿ ਇਹਨਾਂ ਨੇ ਮੈਨੂੰ ਫੋਨ ਕਾਲ ਆਈਆਂ, ਔਰ ਮੈਂ ਇਹਨਾਂ ਨੂੰ ਬੁਲਾ ਕੇ, ਚਾਹੇ ਕੋਈ ਲੁਧਿਆਣੇ ਤੋਂ ਸੀ, ਚਾਹੇ ਕੋਈ ਸ਼ੇਰਖਾ ਤੋਂ ਸੀ, ਚਾਹੇ ਸਾਡੀ ਭੈਣ ਫਾਜ਼ਿਲਕਾ ਤੋਂ ਆ ਜਿਨ੍ਹਾਂ ਦੇ ਪਰਿਵਾਰ ਦੇ 3 ਜੀ ਚਲੇ ਗਏ, ਇਹਨਾਂ ਸਾਰਿਆਂ ਨੂੰ ਲੈ ਕੇ ਮੈਂ ਡੀਜੀਪੀ ਸਾਹਿਬ ਨੂੰ ਮਿਲਿਆ। ਔਰ ਡੀਜੀਪੀ ਸਾਹਿਬ ਨੇ, ਕਿਉਂਕਿ ਇੱਕ ਆਈਜੀ ਦੀ ਕੀਤੀ ਹੋਈ ਇਨਕੁਆਰੀ ਔਰ ਆਈਜੀ ਦੇ ਉਲਟ ਕਰਨੀ ਇਨਕੁਆਰੀ, ਉਹ ਕੋਈ ਆਈਜੀ ਨਹੀਂ ਕਰ ਸਕਦਾ, ਉਹ ਡੀਜੀਪੀ ਕਰ ਸਕਦਾ। ਇਸ ਕਰਕੇ ਉਹਨਾਂ ਨੇ ਡੀਜੀਪੀ ਵਿਜੀਲੈਂਸ ਨੂੰ, ਡੀਜੀਪੀ ਕ੍ਰਾਈਮ ਨੂੰ, ਡੀਜੀਪੀ ਲਾਅ ਐਂਡ ਆਰਡਰ ਨੂੰ, ਡੀਜੀਪੀ ਐਸਟੀਐਫ ਨੂੰ, ਜਿਹਨੂੰ ਜਿਹਨੂੰ ਜਿਹੜੀ ਜਿਹੜੀ ਦਰਖਾਸਤ ਬਣਦੀ ਸੀ ਉਹਨਾਂ ਨੇ ਮਾਰਕ ਕਰਤੀ ਏ। ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਜੀਰਾ ਸਾਹਿਬ, ਜਲਦੀ ਜਲਦੀ ਟਾਈਮ ਬਾਉਂਡ ਕਰਕੇ ਅਸੀਂ ਤੁਹਾਨੂੰ ਬੁਲਾਵਾਂਗੇ, ਇਹਨਾਂ ਨੂੰ ਬੁਲਾਵਾਂਗੇ ਔਰ ਬੁਲਾ ਕੇ ਇਹਨਾਂ ਨੂੰ ਇਨਸਾਫ ਦਿਵਾਵਾਂਗੇ ਔਰ ਜਿਹੜੇ ਦੋਸ਼ੀ ਹੋਏ ਉਹਨਾਂ ਨੂੰ ਸਜ਼ਾ ਮਿਲੂਗੀ।
ਵਿਧਾਇਕ ਜੀਰਾ ਦੇ ਇਲਜ਼ਾਮਾਂ ਤੋਂ ਬਾਅਦ ਇਹ ਮਾਮਲਾ ਕਾਫੀ ਗਰਮਾਉਂਦਾ ਜਾ ਰਿਹਾ ਹੈ। ਹਾਲਾਂਕਿ ਹੁਣ ਦੇਖਣਾ ਇਹ ਹੋਵੇਗਾ ਕਿ ਆਈਜੀ ਤੇ ਕੀ ਕਾਰਵਾਈ ਹੁੰਦੀ ਹੈ। Bureau report, Spokesman TV.